ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਅਣਖੀ ਮਿੰਦੋ ਲੈ ਕੇ, ਭਾਗ ਸੱਤਵਾਂ। ਇਸ ਨੂੰ ਲਿਖਿਆ ਮਨਿੰਦਰ ਕੌਰ ਸਾਹੀ ਨੇ। ਮਿੰਦੋ ਜਦੋਂ ਕਦੇ ਆਪਣੇ ਬਾਪੂ ਨਾਲ ਕੰਮ ਵਿੱਚ ਹੱਥ ਵਟਾਉਣ ਲਈ ਟਰੈਕਟਰ 'ਤੇ ਖੇਤ ਜਾਂਦੀ ਤਾਂ ਪਿੰਡ ਦੀਆਂ ਕਈ ਔਰਤਾਂ ਉਹਦੇ ਵੱਲ ਦੇਖ ਗੱਲਾਂ ਕਰਦੀਆਂ, ਇਹ ਸਰਪੰਚ ਨੇ ਵੀ ਕੁੜੀ ਨੂੰ ਕਿੱਡੀ ਖੁੱਲ੍ਹ ਦਿੱਤੀ ਐ, ਕਦੇ ਟਰੈਕਟਰ 'ਤੇ ਘੁੰਮਦੀ ਐ, ਕਦੇ ਸਕੂਟਰ 'ਤੇ ਕਾਲਜ ਨੂੰ ਜਾਂਦੀ ਐ। ਇੰਨੀ ਖੁੱਲ੍ਹ ਵੀ ਕੁੜੀਆਂ ਨੂੰ ਦੇਣੀ ਚੰਗੀ ਨਹੀਂ ਹੁੰਦੀ। ਮਿੰਦੋ ਨੂੰ ਔਰਤਾਂ ਦੀਆਂ ਸਭ ਗੱਲਾਂ ਦੀ ਸਮਝ ਆਉਂਦੀ ਸੀ। ਜਦੋਂ ਉਹ ਕਿਤੇ ਸਕੂਟਰ 'ਤੇ ਜਾਂਦੀ ਤੇ ਖੜ੍ਹੀਆਂ ਹੋ-ਹੋ ਦੇਖਦੀਆਂ ਸਨ। ਕਦੇ-ਕਦੇ ਕਿਸੇ ਨੇ ਆਖ ਵੀ ਦੇਣਾ ਕਿ ਕੁੜੀਏ, ਚੁੰਨੀ ਤੂੰ ਗਲੇ ਵਿੱਚ ਹੀ ਪਾਈ ਫਿਰਦੀ ਐਂ, ਸਿਰ ਉੱਤੇ ਵੀ ਲੈ ਲਿਆ ਕਰ। ਮਿੰਦੋ ਨੇ ਹੱਸਦੀ ਨੇ ਆਖਣਾ, ਠੀਕ ਐ, ਜਿਵੇਂ ਤੁਸੀਂ ਕਹਿੰਦੇ ਓ। ਇੱਕ ਦਿਨ ਮਿੰਦੋ ਟਰੈਕਟਰ 'ਤੇ ਖੇਤੋਂ ਘਰ ਆ ਰਹੀ ਸੀ ਕਿ ਘਰ ਕੋਲ ਆਉਂਦਿਆਂ ਉਹਦੀ ਚਾਚੀ ਛਿੰਦੋ ਨੇ ਉਸ ਨੂੰ ਰੋਕ ਲਿਆ ਤੇ ਆਖਣ ਲੱਗੀ ਕਿ ਮਿੰਦੋ, ਬਹੁਤ ਖੁਸ਼ੀ ਹੁੰਦੀ ਐ ਜਦੋਂ ਤੈਨੂੰ ਏਦਾਂ ਆਪਣੇ ਬਾਪੂ ਨਾਲ ਖੇਤੀ ਦਾ ਕੰਮ ਕਰਵਾਉਂਦੀ ਦੇਖਦੀ ਆਂ। ਸੱਚੀਂ ਕੁੜੀਆਂ ਵੀ ਘੱਟ ਨਹੀਂ ਐ ਮੁੰਡਿਆਂ ਨਾਲੋਂ। ਮਿੰਦੋ: ਚਾਚੀ, ਸ਼ੁਕਰ ਐ ਕੋਈ ਤਾਂ ਖੁਸ਼ ਆ ਮੇਰੇ ਤੋਂ। ਨਹੀਂ ਤਾਂ ਔਰਤਾਂ ਨੂੰ ਮੇਰਾ ਟਰੈਕਟਰ 'ਤੇ ਜਾਣਾ ਪਸੰਦ ਨਹੀਂ। ਮੇਰਾ ਸਕੂਟਰ 'ਤੇ ਕਾਲਜ ਜਾਣਾ ਵੀ ਪਸੰਦ ਨਹੀਂ। ਛਿੰਦੋ: ਮਿੰਦੋ, ਇਹ ਔਰਤ ਹੀ ਔਰਤ ਦੀ ਦੁਸ਼ਮਣ ਬਣ ਜਾਂਦੀ ਐ ਕਈ ਵਾਰ। ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਧੀ-ਭੈਣ ਦੀ ਹਿੰਮਤ ਦੇਖ ਕੇ। ਛਿੰਦੋ: ਮਿੰਦੋ, ਇਹ ਟਰੈਕਟਰ ਖੜ੍ਹਾ ਕਰਕੇ ਆ ਜਾ ਘਰ, ਮੈਂ ਖੀਰ ਬਣਾਈ ਐ ਤੇਰੇ ਲਈ ਬਦਾਮਾਂ ਵਾਲੀ। ਮਿੰਦੋ: ਅੱਛਾ ਚਾਚੀ, ਮੈਂ ਆ ਗਈ। ਅਗਲੇ ਦਿਨ ਮਿੰਦੋ ਸਵੇਰੇ ਕਾਲਜ ਨੂੰ ਜਾਂਦੀ ਸੀ ਸਕੂਟਰ 'ਤੇ। ਰਸਤੇ ਵਿੱਚ ਉਸਨੂੰ ਸਿਮਰੀ ਮਿਲ ਗਈ। ਸਿਮਰੀ ਮਿੰਦੋ ਨਾਲ ਅੱਠਵੀਂ ਤੱਕ ਪੜ੍ਹੀ ਸੀ ਤੇ ਉਹਦਾ ਵਿਆਹ ਵੀ ਜਲਦੀ ਹੀ ਹੋ ਗਿਆ ਸੀ। ਸਿਮਰੀ ਆਪਣੇ ਦੋ ਨਿਆਣੇ ਚੁੱਕੀ ਆ ਰਹੀ ਸੀ। ਨਿਆਣੇ ਜਿੱਦ ਕਰ ਰਹੇ ਸੀ ਤੇ ਕੋਈ ਵੀ ਤੁਰਨ ਨੂੰ ਰਾਜ਼ੀ ਨਹੀਂ ਸੀ। ਸਿਮਰੀ ਦੇ ਸਹੁਰੇ ਇੱਕ ਪਿੰਡ ਛੱਡ ਕੇ ਹੀ ਸੀ। ਸਿਮਰੀ ਹਜੇ ਅੱਧੀ ਕੁ ਵਾਟ ਹੀ ਤੁਰੀ ਸੀ ਤੇ ਮਿੰਦੋ ਸਕੂਟਰ 'ਤੇ ਮਿਲ ਗਈ ਸੀ। ਮਿੰਦੋ ਨੇ ਸਿਮਰੀ ਨੂੰ ਕਿਹਾ, ਆ ਜਾ ਸਿਮਰੀ, ਪਹਿਲਾਂ ਤੈਨੂੰ ਪਿੰਡ ਛੱਡ ਆਉਂਦੀ ਆਂ। ਸਿਮਰੀ ਆਖਦੀ ਐ, ਇਹ ਤਾਂ ਚੰਗਾ ਹੋਇਆ ਮਿੰਦੋ ਤੂੰ ਮਿਲ ਗਈ। ਮੇਰਾ ਕਿੰਨੇ ਦਿਨਾਂ ਦਾ ਚਿੱਤ ਸੀ ਕਿ ਪਿੰਡ ਹੋ ਆਵਾਂ, ਪਰ ਇਹਨਾਂ ਕੰਮਾਂ-ਕਾਰਾਂ ਵਿੱਚ ਟਾਈਮ ਹੀ ਨਹੀਂ ਸੀ ਲੱਗਦਾ ਤੇ ਮੈਨੂੰ ਤਾਂ ਸਾਈਕਲ ਵੀ ਨਹੀਂ ਚਲਾਉਣਾ ਆਉਂਦਾ। ਇਸ ਲਈ ਸੋਚਿਆ ਸੀ ਕਿ ਸਵੇਰੇ-ਸਵੇਰੇ ਤੁਰ ਕੇ ਹੀ ਚਲੀ ਜਾਂਦੀ ਆਂ। ਸਿਮਰੀ ਸਕੂਟਰ 'ਤੇ ਬੈਠੀ-ਬੈਠੀ ਹੀ ਗੱਲਾਂ ਕਰੀ ਜਾਂਦੀ ਸੀ ਮਿੰਦੋ ਨਾਲ। ਆਖਦੀ ਐ, ਮਿੰਦੋ, ਤੂੰ ਕਦੋਂ ਵਿਆਹ ਕਰਵਾਉਣਾ? ਸਾਡੇ ਦੇਖ ਨਿਆਣੇ ਕਿੱਡੇ-ਕਿੱਡੇ ਹੋ ਗਏ ਐ, ਤੂੰ ਹਜੇ ਕਿੰਨਾ ਕੁ ਪੜ੍ਹੀ ਜਾਣਾ? ਮਿੰਦੋ: ਹਜੇ ਤੇ ਪੜ੍ਹਾਈ ਸ਼ੁਰੂ ਹੀ ਹੋਈ ਐ, ਹਜੇ ਤੇ ਨੌਕਰੀ 'ਤੇ ਲੱਗਣਾ, ਫੇਰ ਵਿਆਹ ਕਰਵਾਉਣਾ। ਸਿਮਰੀ: ਮਿੰਦੋ, ਮੇਰੇ ਸਹੁਰਿਆਂ ਦੇ ਪਿੰਡ ਇੱਕ ਮੁੰਡਾ ਐ, ਉਹ ਵੀ ਤੇਰੇ ਕਾਲਜ ਹੀ ਪੜ੍ਹਦਾ। ਉਹਦੇ ਮਾਂ-ਬਾਪ ਵੀ ਕਾਲਜ ਵਿੱਚ ਹੀ ਪੜ੍ਹਾਉਂਦੇ ਸਨ। ਬਹੁਤ ਪੜ੍ਹੇ ਲਿਖੇ ਆ। ਹੁਣ ਤੇ ਉਹਦਾ ਬਾਪੂ ਰਿਟਾਇਰ ਹੋ ਗਿਆ ਤੇ ਪਿੰਡ ਦਾ ਸਰਪੰਚ ਐ। ਬਹੁਤ ਹੀ ਚੰਗੇ ਐ, ਤੁਹਾਡੇ ਬਰੋਬਰ ਦਾ ਕਾਰੋਬਾਰ ਵੀ ਐ। ਸਿਮਰੀ ਬੋਲੀ ਜਾ ਰਹੀ ਸੀ ਤੇ ਮਿੰਦੋ ਹਾਂ-ਹਾਂ ਕਰੀ ਗਈ। ਸਿਮਰੀ ਆਖਦੀ ਐ, ਭਿੰਦਰ ਦਾ ਸੁਭਾਅ ਤੇ ਬਹੁਤਾ ਹੀ ਚੰਗਾ ਐ। ਭਿੰਦਰ ਦਾ ਨਾਮ ਸੁਣ ਮਿੰਦੋ ਨੇ ਦੁਬਾਰਾ ਪੁੱਛਿਆ, ਕੀ ਤੂੰ ਭਿੰਦਰ ਦੀ ਗੱਲ ਕਰਦੀ ਐਂ ਸਿਮਰੀ? ਸਿਮਰੀ: ਹਾਂ, ਮੈਂ ਤੇ ਚਾਹੁੰਦੀ ਆਂ ਕਿ ਤੇਰਾ ਰਿਸ਼ਤਾ ਹੋ ਜਾਵੇ ਉਹਦੇ ਨਾਲ। ਮਿੰਦੋ ਨੇ ਸਿਮਰੀ ਤੇ ਉਹਦੇ ਨਿਆਣਿਆਂ ਨੂੰ ਉਹਦੇ ਪੇਕੇ ਘਰ ਅੱਗੇ ਉਤਾਰ ਦਿੱਤਾ। ਮਿੰਦੋ: ਸਿਮਰੀ, ਰਿਸ਼ਤੇ ਲਈ ਤੂੰ ਜਿਹੜੀ ਮੇਰੇ ਨਾਲ ਗੱਲ ਕੀਤੀ, ਉਹ ਤੂੰ ਮੇਰੇ ਬਾਪੂ ਨਾਲ ਕਰ ਲਈਂ ਫਿਰ। ਸਿਮਰੀ: ਅੱਛਾ, ਮੈਂ ਹੁਣੇ ਹੀ ਜਾਂਦੀ ਆਂ ਤੇਰੇ ਘਰ। ਸਿਮਰੀ ਉਸ ਦਿਨ ਹੀ ਸ਼ਾਮ ਨੂੰ ਮਿੰਦੋ ਦੇ ਘਰ ਚਲੀ ਗਈ। ਸਿਮਰੀ ਨੂੰ ਬਹੁਤ ਚਾਅ ਸੀ ਕਿ ਜੇਕਰ ਮਿੰਦੋ ਵਰਗੀ ਕੁੜੀ ਦਾ ਵਿਆਹ ਉਹਦੇ ਸਹੁਰੇ ਪਿੰਡ ਹੀ ਹੋ ਜਾਵੇ ਤੇ ਪਿੰਡ ਵਿੱਚ ਉਹਦੀ ਵੀ ਟੌਰ ਬਣ ਜਾਊ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਮਿੰਦੋ ਸਿਮਰੀ ਦੀ ਪੱਕੀ ਸਹੇਲੀ ਐ। ਸਿਮਰੀ ਪਹਿਲਾਂ ਤਾਂ ਮਿੰਦੋ ਦੇ ਘਰ ਜਾ ਕੇ ਉਹਦੀ ਦਾਦੀ ਨੂੰ ਮਿਲੀ ਤੇ ਚੌਂਕੇ ਵਿੱਚ ਬੈਠ ਕੇ ਹੀ ਮਿੰਦੋ ਦੀ ਦਾਦੀ ਨਾਲ ਕੰਮ ਕਰਵਾਉਣ ਲੱਗੀ ਤੇ ਫਿਰ ਹੌਲੀ-ਹੌਲੀ ਮਿੰਦੋ ਦੇ ਰਿਸ਼ਤੇ ਬਾਰੇ ਗੱਲ ਤੋਰਦੀ ਐ। ਮਿੰਦੋ ਦੀ ਦਾਦੀ ਆਖਦੀ ਐ ਕਿ ਹਜੇ ਤੇ ਪੜ੍ਹਦੀ ਐ, ਜੇਕਰ ਮੁੰਡਾ ਚੰਗਾ ਹੋਵੇ ਤਾਂ ਫਿਰ ਗੱਲ ਅੱਗੇ ਵੀ ਤੋਰ ਲਵਾਂਗੇ, ਪਰ ਜੋਗਿੰਦਰ ਨੇ ਹੀ ਦੇਖਣਾ ਸਭ ਕੁਝ। ਮਿੰਦੋ ਰਸੋਈ ਵਿੱਚੋਂ ਹੀ ਸਭ ਸੁਣ ਰਹੀ ਸੀ। ਸਿਮਰੀ ਆਖਦੀ ਐ, ਫਿਰ ਮੈਂ ਚਾਚੇ ਨਾਲ ਹੀ ਗੱਲ ਕਰਦੀ ਐ, ਉਹ ਪੱਕਾ ਜਾਣਦੇ ਹੀ ਹੋਣੇ ਆ ਭਿੰਦਰ ਦੇ ਬਾਪੂ ਨੂੰ, ਉਹ ਵੀ ਸਰਪੰਚ ਆ ਪਿੰਡ ਦਾ। ਸਿਮਰੀ ਆਖਦੀ ਐ ਕਿ ਮੈਂ ਕੱਲ੍ਹ ਸਵੇਰ ਨੂੰ ਆ ਜਾਊਂ ਜਦੋਂ ਚਾਚਾ ਘਰੇ ਹੋਇਆ। ਸਿਮਰੀ ਨੂੰ ਤੁਰੀ ਜਾਂਦੀ ਨੂੰ ਜੋਗਿੰਦਰ ਸਿੰਘ ਘਰ ਦੇ ਬਾਹਰ ਹੀ ਸਕੂਟਰ 'ਤੇ ਆਉਂਦਾ ਮਿਲ ਗਿਆ। ਸਿਮਰੀ ਕੋਲ ਉਹਨੇ ਸਕੂਟਰ ਰੋਕ ਹਾਲ-ਚਾਲ ਪੁੱਛਿਆ ਤੇ ਸਿਮਰੀ ਨੇ ਦੱਸਿਆ ਕਿ ਮੈਂ ਇੱਕ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ। ਉਹ ਫਿਰ ਵਾਪਿਸ ਉਹਨਾਂ ਦੇ ਘਰ ਚਲੀ ਗਈ ਤੇ ਭਿੰਦਰ ਦੇ ਪਰਿਵਾਰ ਬਾਰੇ ਦੱਸਣ ਲੱਗੀ ਕਿ ਮਿੰਦੋ ਲਈ ਭਿੰਦਰ ਦਾ ਰਿਸ਼ਤਾ ਕਿੱਦਾਂ ਰਹੂ। ਜੋਗਿੰਦਰ ਸਿੰਘ ਆਖਦਾ ਕਿ ਉਹ ਪਰਿਵਾਰ ਤੇ ਬਹੁਤ ਚੰਗਾ ਐ, ਬਾਕੀ ਮੈਂ ਸੋਚ ਕੇ ਦੱਸ ਦਿਊਂ, ਮਿੰਦੋ ਨੂੰ ਵੀ ਪੁੱਛਣਾ। ਸਿਮਰੀ ਆਖਦੀ ਐ, ਚੰਗਾ ਚਾਚਾ, ਜੇਕਰ ਤੁਹਾਡਾ ਇਰਾਦਾ ਹੋਵੇ ਤਾਂ ਮੈਨੂੰ ਸਹੁਰਿਆਂ ਦੇ ਹੀ ਸੁਨੇਹਾ ਲਾ ਦਿਓ, ਮੈਂ ਗੱਲ ਕਰ ਲਊਂ ਫਿਰ ਉਹਨਾਂ ਨਾਲ। ਜਸਵੀਰ ਦੇ ਵਿਆਹ ਨੂੰ ਸਾਲ ਹੋ ਗਿਆ ਸੀ ਤੇ ਉਹਦਾ ਘਰ ਵਾਲਾ ਵਿਦੇਸ਼ ਤੋਂ ਵਾਪਸ ਨਹੀਂ ਸੀ ਆਇਆ। ਜਸਵੀਰ ਕਦੇ-ਕਦੇ ਆਪਣੇ ਮਾਮੇ ਦੇ ਘਰ ਆ ਜਾਂਦੀ ਸੀ ਮਿਲਣ ਲਈ ਤੇ ਦੋ-ਚਾਰ ਦਿਨ ਰਹਿ ਜਾਂਦੀ ਸੀ। ਜਸਵੀਰ ਮਾਮੇ ਦੇ ਘਰ ਹੀ ਸੀ ਤੇ ਇੱਕ ਦਿਨ ਜਸਵੀਰ ਦੇ ਮਾਮੇ ਨੂੰ ਚਿੱਠੀ ਆਈ ਜੋ ਕਿ ਜਸਵੀਰ ਦੇ ਘਰ ਵਾਲੇ ਨੇ ਭੇਜੀ ਸੀ। ਉਸਨੇ ਜਸਵੀਰ ਦੇ ਮਾਮੇ ਨੂੰ ਲਿਖਿਆ ਸੀ ਕਿ ਤੁਸੀਂ ਉਸਦੇ ਨਾਲ ਧੋਖਾ ਕੀਤਾ, ਮੈਨੂੰ ਸਭ ਕੁਝ ਪਤਾ ਚੱਲ ਚੁੱਕਾ ਜੋ ਜਸਵੀਰ ਨਾਲ ਹੋਇਆ ਸੀ। ਮੈਂ ਜਸਵੀਰ ਨਾਲ ਹੁਣ ਨਹੀਂ ਰਹਿ ਸਕਦਾ, ਨਾ ਹੀ ਇਹਨੂੰ ਆਪਣੇ ਕੋਲ ਵਿਦੇਸ਼ ਬੁਲਾ ਸਕਦਾਂ, ਨਾ ਹੀ ਜਸਵੀਰ ਸਾਡੇ ਘਰ ਵਿੱਚ ਰਹਿ ਸਕਦੀ ਐ। ਮੇਰੇ ਵੱਲੋਂ ਰਿਸ਼ਤਾ ਖ਼ਤਮ ਸਮਝੋ। ਜਸਵੀਰ ਦੇ ਮਾਮੇ ਦਾ ਚਿਹਰਾ ਚਿੱਠੀ ਪੜ੍ਹ ਕੇ ਉਤਰ ਗਿਆ। ਜਸਵੀਰ ਨੇ ਪੁੱਛਿਆ, ਮਾਮਾ ਜੀ, ਕੀ ਗੱਲ ਹੋਈ ਐ? ਉਸਦੇ ਮਾਮੇ ਨੇ ਕਿਹਾ ਕਿ ਕੁਝ ਨਹੀਂ, ਮੈਂ ਜ਼ਰਾ ਸਰਪੰਚ ਵੱਲ ਜਾ ਰਿਹੈਂ। ਜਸਵੀਰ ਦੇ ਮਾਮੇ ਨੇ ਮਿੰਦੋ ਦੇ ਬਾਪੂ ਨੂੰ ਚਿੱਠੀ ਵਾਲੀ ਸਾਰੀ ਗੱਲ ਦੱਸੀ। ਜੋਗਿੰਦਰ ਸਿੰਘ ਨੇ ਕਿਹਾ ਕਿ ਅਸੀਂ ਜਸਵੀਰ ਦੇ ਸਹੁਰੇ ਪਿੰਡ ਚੱਲਦੇ ਆਂ ਤੇ ਉਹਦੇ ਪ੍ਰਾਹੁਣੇ ਨੂੰ ਵੀ ਅੱਜ ਹੀ ਚਿੱਠੀ ਲਿਖ ਕੇ ਪਾਉਂਦੇ ਆਂ ਕਿ ਇੰਨੀ ਛੇਤੀ ਰਿਸ਼ਤਾ ਨਹੀਂ ਖ਼ਤਮ ਕਰਨਾ ਚਾਹੀਦਾ। ਜੋਗਿੰਦਰ ਸਿੰਘ ਨੇ ਕਿਹਾ ਕਿ ਜਸਵੀਰ ਨੂੰ ਵੀ ਇਹ ਗੱਲ ਦੱਸ ਦਿੰਦੇ ਆਂ ਤੇ ਉਹ ਵੀ ਸਾਡੇ ਨਾਲ ਹੀ ਚੱਲੇ ਕੱਲ੍ਹ ਨੂੰ। ਅਗਲੇ ਦਿਨ ਉਹ ਜਸਵੀਰ ਦੇ ਸਹੁਰੇ ਪਿੰਡ ਜਾਂਦੇ ਹਨ। ਉਹਦੀ ਜਠਾਣੀ ਤਾਂ ਕਿਸੇ ਨੂੰ ਗੱਲ ਹੀ ਨਾ ਕਰਨ ਦੇਵੇ। ਹੋਰ ਕੋਈ ਉਹਨਾਂ ਦੇ ਘਰ ਹੈ ਨਹੀਂ ਸੀ। ਜੇਠ ਤੇ ਜਠਾਣੀ ਤਾਂ ਚਾਹੁੰਦੇ ਸਨ ਕਿ ਜਸਵੀਰ ਨੂੰ ਛੱਡ ਦੇਵੇ ਉਹਦਾ ਘਰ ਵਾਲਾ। ਜਸਵੀਰ ਦੀ ਜਠਾਣੀ ਜਸਵੀਰ ਵਿੱਚ ਕੋਈ ਖੋਟ ਲੱਭਦੀ ਫਿਰਦੀ ਸੀ ਤਾਂ ਕਿ ਉਹਨੂੰ ਘਰੋਂ ਕਢਵਾ ਸਕੇ ਤੇ ਉਹਦੇ ਘਰ ਵਾਲੇ ਦੀ ਕਮਾਈ ਉਹ ਖਾਈ ਜਾਣ। ਉਹਨਾਂ ਨੂੰ ਡਰ ਸੀ ਕਿ ਜੇਕਰ ਜਸਵੀਰ ਆਪਣੇ ਘਰ ਵਾਲੇ ਕੋਲ ਚਲੀ ਗਈ ਤਾਂ ਉਹਨਾਂ ਨੇ ਸਾਨੂੰ ਕਿੱਥੇ ਕੋਈ ਪੈਸਾ ਭੇਜਣਾ। ਇਸ ਲਈ ਜਸਵੀਰ ਦੀ ਜਠਾਣੀ ਨੇ ਜਸਵੀਰ ਦੀ ਮਾਂ ਦੇ ਨਵੇਂ ਸਹੁਰਿਆਂ ਵੱਲੋਂ ਕਿਸੇ ਕੋਲੋਂ ਪੁੱਛ ਪੜਤਾਲ ਕੀਤੀ ਤੇ ਉਸਨੂੰ ਜੋ ਪਤਾ ਚੱਲਿਆ, ਉਹਨੇ ਚਿੱਠੀ ਲਿਖ ਆਪਣੇ ਦਿਓਰ ਨੂੰ ਭੇਜ ਦਿੱਤੀ। ਏਦਾਂ ਹੀ ਜਸਵੀਰ ਦੇ ਪ੍ਰਾਹੁਣੇ ਨੂੰ ਸਮਝਾਉਂਦੇ-ਸਮਝਾਉਂਦੇ ਦੋ ਮਹੀਨੇ ਲੰਘ ਗਏ, ਪਰ ਉਹਦੇ 'ਤੇ ਕੋਈ ਅਸਰ ਨਾ ਹੋਇਆ। ਜਸਵੀਰ ਮਿੰਦੋ ਨੂੰ ਆਖਦੀ ਐ ਕਿ ਮਿੰਦੋ, ਦੇਖਿਆ, ਜਿਹੜੀ ਗੱਲ ਦਾ ਡਰ ਸੀ ਉਹੀ ਹੋਇਆ। ਜਸਵੀਰ ਦਾ ਵਿਆਹ ਟੁੱਟ ਗਿਆ ਤੇ ਉਹ ਫਿਰ ਮਾਮੇ ਦੇ ਘਰ ਆ ਬੈਠੀ। ਮਿੰਦੋ ਨੇ ਜਸਵੀਰ ਨੂੰ ਸਲਾਹ ਦਿੱਤੀ ਕਿ ਤੂੰ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰ ਤੇ ਆਪਣੀ ਪੜ੍ਹਾਈ ਸ਼ੁਰੂ ਕਰ ਦੇ। ਜਸਵੀਰ: ਨਹੀਂ, ਹੁਣ ਨਹੀਂ ਪੜ੍ਹਾਈ ਹੋਣੀ, ਮਾਮੇ ਨੇ ਵੀ ਨਹੀਂ ਮੰਨਣਾ। ਮਿੰਦੋ: ਕੋਈ ਗੱਲ ਨਹੀਂ, ਮੈਂ ਆਪਣੇ ਬਾਪੂ ਨੂੰ ਆਖਦੀ ਆਂ ਕਿ ਤੇਰੇ ਮਾਮੇ ਨੂੰ ਆਖੇ। ਜੋਗਿੰਦਰ ਸਿੰਘ ਨੇ ਜਸਵੀਰ ਦੇ ਮਾਮੇ ਨੂੰ ਕਿਹਾ ਤੇ ਉਹ ਮੰਨ ਗਿਆ ਜਸਵੀਰ ਨੂੰ ਅੱਗੇ ਪੜ੍ਹਾਉਣ ਨੂੰ। ਤੇ ਜੋਗਿੰਦਰ ਸਿੰਘ ਨੇ ਕਿਹਾ ਕਿ ਜਸਵੀਰ ਦੀ ਪੜ੍ਹਾਈ ਦਾ ਜਿਹੜਾ ਵੀ ਖਰਚਾ ਹੋਊ, ਉਹ ਮੈਂ ਕਰਾਂਗਾ। ਜਸਵੀਰ ਨੂੰ ਬਾਰ੍ਹਵੀਂ ਕਲਾਸ ਵਿੱਚ ਦਾਖ਼ਲ ਕਰਵਾ ਦਿੱਤਾ। ਜਸਵੀਰ ਦੀ ਮਾਮੀ ਬੜੀ ਔਖੀ ਸੀ ਕਿ ਜਸਵੀਰ ਨੂੰ ਪੜ੍ਹਨ ਕਿਉਂ ਲਗਾਇਆ। ਉਹ ਆਪਣੇ ਘਰ ਵਾਲੇ ਨੂੰ ਆਖਣ ਲੱਗੀ ਕਿ ਹੁਣ ਇਹਨੂੰ ਇੱਥੇ ਹੀ ਬਿਠਾਈ ਰੱਖਣਾ, ਕੋਈ ਦਹਾਜੂ ਦੇਖ ਕੇ ਤੋਰ ਦਿੰਦੇ ਆਂ। ਜਸਵੀਰ ਦਾ ਮਾਮਾ ਆਖਦਾ ਕਿ ਪਹਿਲਾਂ ਵੀ ਤੇਰੀ ਹੀ ਗਲਤੀ ਸੀ ਜਿਹੜੀ ਜ਼ਿਆਦਾ ਚਲਾਕ ਬਣਦੀ ਸੀ। ਹੁਣ ਜਸਵੀਰ ਦਾ ਹਜੇ ਵਿਆਹ ਨਹੀਂ ਕਰਨਾ, ਹੁਣ ਉਹਨੂੰ ਪੜ੍ਹ ਲੈਣ ਦੇ ਅੱਗੇ। ਮਿੰਦੋ ਨੇ ਪਿੰਡ ਦੀਆਂ ਅਨਪੜ੍ਹ ਔਰਤਾਂ ਨੂੰ ਪੜ੍ਹਾਉਣ ਦਾ ਜ਼ਿੰਮਾ ਚੁੱਕਿਆ ਸੀ। ਉਹਨੇ ਆਪਣੇ ਬਾਪੂ ਨਾਲ ਗੱਲ ਕੀਤੀ ਸੀ ਕਿ ਬਾਪੂ, ਮੈਂ ਚਾਹੁੰਦੀ ਆਂ ਕਿ ਸਾਡੇ ਪਿੰਡ ਵਿੱਚ ਕਦੇ ਵੀ ਕੋਈ ਅੰਗੂਠਾ ਛਾਪ ਨਾ ਰਹੇ, ਸਭ ਨੂੰ ਆਪਣਾ ਨਾਮ ਤਾਂ ਲਿਖਣਾ ਆਉਣਾ ਚਾਹੀਦਾ। ਮੈਂ ਪਿੰਡ ਦੀਆਂ ਔਰਤਾਂ ਨੂੰ ਦੁਪਹਿਰ ਨੂੰ ਪੜ੍ਹਾ ਦਿਆ ਕਰੂੰ। ਦੁਪਹਿਰ ਨੂੰ ਉਹ ਕੰਮ-ਕਾਰ ਤੋਂ ਵੀ ਵਿਹਲੀਆਂ ਹੋ ਜਾਂਦੀਆਂ ਤੇ ਮੈਂ ਵੀ ਕਾਲਜ ਤੋਂ ਆ ਜਾਂਦੀ ਆਂ।
ਜੋਗਿੰਦਰ ਸਿੰਘ ਨੂੰ ਵੀ ਮਿੰਦੋ ਦੀ ਇਹ ਗੱਲ ਚੰਗੀ ਲੱਗੀ ਸੀ। ਮਿੰਦੋ ਨੇ ਸਾਰੇ ਪਿੰਡ ਦੀਆਂ ਅਨਪੜ੍ਹ ਔਰਤਾਂ ਦੇ ਨਾਮ ਲਿਖ ਲਿਸਟ ਤਿਆਰ ਕਰ ਲਈ ਸੀ ਤੇ ਪਿੰਡ ਦੇ ਅਨਪੜ੍ਹ ਆਦਮੀਆਂ ਨੂੰ ਵੀ ਸੁਨੇਹਾ ਲਾ ਦਿੱਤਾ ਕਿ ਜੇਕਰ ਉਹ ਚਾਹੁਣ ਤਾਂ ਉਹ ਵੀ ਪੜ੍ਹਨ ਆ ਸਕਦੇ ਐ। ਛਿੰਦੋ ਸਵੇਰੇ ਹੀ ਮਿੰਦੋ ਦੇ ਘਰ ਆਈ ਤੇ ਮਿੰਦੋ ਦੀ ਦਾਦੀ ਨੂੰ ਆਖਦੀ ਐ ਕਿ ਤਾਈ, ਮੈਨੂੰ ਤੇ ਬਹੁਤ ਚਾਅ ਐ ਕਲਾਸ ਲਗਾਉਣ ਦਾ, ਮੈਂ ਤੇ ਸਲੇਟ ਵੀ ਲੈ ਆਈ ਆਂ ਨਵੀਂ। ਮਿੰਦੋ ਦੀ ਦਾਦੀ ਆਖਦੀ ਐ, ਛਿੰਦੋ ਧੀਏ, ਇਹ ਸਲੇਟ ਨੂੰ ਜ਼ਰਾ ਉੱਥੇ ਰੱਖ ਦੇ, ਮੇਰੀ ਪਿੱਠ 'ਤੇ ਜ਼ਰਾ ਪਾਊਡਰ ਲਾ ਦੇ, ਫਿਰ ਮੈਂ ਤੇਰੀ ਸਲੇਟ ਦੇਖਦੀ ਆਂ। ਛਿੰਦੋ ਪਾਊਡਰ ਲਗਾਉਣ ਲੱਗੀ ਤੇ ਆਖਦੀ ਐ, ਤਾਈ, ਤੇਰਾ ਤਾਂ ਗਰਮੀ ਨਾਲ ਬੁਰਾ ਹਾਲ ਹੋਇਆ, ਇੰਨੀ ਪਿੱਤ ਨਿਕਲੀ ਪਈ ਐ। ਮਿੰਦੋ ਦੀ ਦਾਦੀ: ਧੀਏ, ਅੰਦਰ ਗਰਮੀ ਵਿੱਚ ਬੁਰਾ ਹਾਲ ਹੋ ਜਾਂਦਾ, ਬਾਹਰ ਕਾਲੇ ਕੱਛੇ ਵਾਲਿਆਂ ਦਾ ਬਹੁਤ ਡਰ ਐ, ਇਸ ਲਈ ਬਾਹਰ ਨਹੀਂ ਸੌਂਦੀ। ਮੈਂ ਪਹਿਲਾਂ ਤਾਂ ਬਾਹਰ ਵਿਹੜੇ ਵਿੱਚ ਹੀ ਮੱਛਰਦਾਨੀ ਲਗਾ ਕੇ ਸੌਂ ਜਾਂਦੀ ਹੁੰਦੀ ਸੀ। ਛਿੰਦੋ: ਤਾਈ, ਨਾਲ ਦੇ ਪਿੰਡ ਕਹਿੰਦੇ ਆ ਇੱਕ ਕਾਲੇ ਕੱਛੇ ਵਾਲਾ ਫੜਿਆ ਗਿਆ, ਜਦੋਂ ਉਸਨੂੰ ਕੁੱਟ ਪਈ ਤੇ ਆਖਦਾ ਕਿ ਮੈਂ ਤਾਂ ਕਿਸੇ ਦੀ ਕੁੜੀ ਨੂੰ ਮਿਲਣ ਆਇਆ ਸੀ। ਮਿੰਦੋ ਦੀ ਦਾਦੀ ਆਖਦੀ ਐ, ਅੱਛਾ, ਏਦਾਂ ਵੀ ਕਾਲੇ ਕੱਛੇ ਵਾਲਿਆਂ ਦੇ ਨਾਮ 'ਤੇ ਤੁਰੇ ਫਿਰਦੇ ਐ। ਇੰਨੇ ਨੂੰ ਮਿੰਦੋ ਆ ਗਈ ਤੇ ਪਿੰਡ ਦੀਆਂ ਬਾਕੀ ਔਰਤਾਂ ਵੀ ਪੜ੍ਹਨ ਲਈ ਇਕੱਠੀਆਂ ਹੋ ਗਈਆਂ। ਵਿੱਚ ਕਈ ਔਰਤਾਂ ਆਖਣ ਲੱਗੀਆਂ, ਮਿੰਦੋ, ਇਹ ਬੰਦੇ ਬਹੁਤ ਬੋਲਦੇ ਆ, ਕਹਿੰਦੇ ਆ ਇਹ ਨਵਾਂ ਹੀ ਕੰਮ ਸ਼ੁਰੂ ਕਰ ਲਿਆ ਇਹਨਾਂ ਨੇ ਹੁਣ ਪੜ੍ਹਾਈ ਦਾ। ਮਿੰਦੋ: ਬੋਲੀ ਜਾਣ ਦਿਓ ਜਿਹੜਾ ਬੋਲਦਾ, ਐਵੇਂ ਪਰਵਾਹ ਨਹੀਂ ਕਰੀਦੀ। ਜਦੋਂ ਕੋਈ ਕੁਝ ਨਵਾਂ ਕਰਨਾ ਚਾਹੇ ਉਹਦਾ ਵਿਰੋਧ ਤਾਂ ਹੁੰਦਾ ਹੀ ਹੁੰਦਾ, ਇਹ ਮੁੱਢ ਤੋਂ ਚੱਲਦਾ ਆਇਆ। ਤੁਸੀਂ ਆਓ ਕਲਾਸ ਲਗਾਈਏ ਅਸੀਂ। ਸਾਰੀਆਂ ਆਪਣੀ-ਆਪਣੀ ਸਲੇਟ ਫੜ ਬੈਠ ਗਈਆਂ। ਕਾਕੀ ਆਖਦੀ, ਨੀ ਮਿੰਦੋ, ਤੇਰੀ ਦਾਦੀ ਤਾਂ ਕਲਾਸ ਵਿੱਚ ਬੈਠੀ ਹੀ ਨਹੀਂ। ਮਿੰਦੋ: ਚਾਚੀ, ਉਹਨੂੰ ਤਾਂ ਮੈਂ ਬਹੁਤ ਦੇਰ ਦਾ ਪੜ੍ਹਨਾ ਸਿਖਾ ਦਿੱਤਾ, ਹੁਣ ਤੁਹਾਡੀ ਵਾਰੀ ਐ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।